ਸਤਿ ਸ਼੍ਰੀ ਅਕਾਲ ਵੀਰ ਜੀ, Manmeet dairy farm ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਬੋੜੇਵਾਲ ਕੰਗ। ਅੱਜ ਵੀਰ ਅਵਤਾਰ ਡਾਕਟਰ ਕੋਲ ਪਹੁੰਚ ਚੁੱਕੇ ਆ। ਅੱਜ ਵੀਰ ਕੋਲ ਪਹਿਲਨ ਝੋਟੀ, ਕੱਦ ਕਾਠ ਚੰਗਾ ਝੋਟੀ ਨੂੰ ਲੱਗਾ, ਸੋਹਣੀ ਸੁਨੱਖੀ ਆ, ਹਰਿਆਣੇ ਦੀ ਝੋਟੀ ਆ। ਵੀਰ ਜੀ ਦਿਖਾਉਂਦੇ ਤੁਹਾਨੂੰ ਝੋਟੀ ਬਹੁਤ ਟੌਪ ਕੁਆਲਿਟੀ ਦੀ ਆ। ਵੀਰ ਨਾਲ ਕਰਦੇ ਪਹਿਲਾਂ ਗੱਲਬਾਤ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸੁੱਖ ਜੀ, ਕੀ ਹਾਲ ਜੀ?
ਹੋਰ ਸੁਣਾਓ ਸਿਹਤਾਂ ਦੀ?
ਬਸ ਵਧੀਆ ਸੁੱਖ ਜੀ, ਬੜੀ ਮਾਲਕ ਦੀ ਕਿਰਪਾ।
ਕਾਰੋਬਾਰ?
ਬਸ ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਪਿਛਲੇ ਪਸ਼ੂ ਵਿਕ ਗਏ ਸੀ?
ਪਸ਼ੂ ਵਿਕ ਗਏ ਉਦੋਂ ਸੁੱਖ ਜੀ।
ਚਲੋ ਵਧੀਆ ਵੀਰ ਜੀ, ਵਿਕਣੇ ਚਾਹੀਦੇ।
ਪਸ਼ੂ ਵੀਡੀਓ ਪੈਂਦਾ ਸਾਰੇ ਵਿਕ ਜਾਂਦੇ।
ਵੀਰ ਜੀ, ਨਾਂ, ਐਡਰੈਸ ਤੇ ਨੰਬਰ ਦੱਸਿਓ ਪਹਿਲਾਂ।
ਨਾਂ ਮੇਰਾ ਅਵਤਾਰ ਸਿੰਘ ਜੀ, ਪਿੰਡ ਬੋੜੇਵਾਲ ਕੰਗ।
ਹਾਂਜੀ ਵੀਰੇ।
ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 9463526806।
ਠੀਕ ਹੈ ਵੀਰੇ।
ਹਾਂ।
ਵੀਰ ਜੀ, ਅੱਜ ਇੱਕੋ ਨਗ ਆ?
ਸੁੱਖ ਜੀ, ਆਪਣੇ ਕੋਲ ਇੱਕੋ ਨਗ ਆ ਝੋਟੀ, ਬਹੁਤ ਹੀ ਲੋਕਾਂ ਦੀ। ਝੋਟੀਆਂ ਹੋਰ ਵੀ ਹੈਗੀਆਂ, ਪਰ ਪਾਉਣੀਆਂ ਚ ਇੱਕ ਹੀ ਅਸੀਂ।
ਠੀਕ ਹੈ ਵੀਰੇ।
ਹਾਂ।
ਵੀਰ ਕਹਿੰਦਾ ਅੱਜ ਝੋਟੀ ਲਿਆਂਦੀ, ਬੁਲਬੁਲ ਦਾ ਬੱਚਾ।
ਮੈਂ ਨਾ ਲੋਕਾਂ ਦੀ ਝੋਟੀ ਸਿੰਗੀ ਵੇਖੋ।
ਵੇਖੋ ਵੀਰ ਜੀ, ਸਿੰਗੀ ਨਿਕਲੀ, ਪਹਿਲਾ ਸੂਆ ਝੋਟੀ ਆ।
ਪਹਿਲਾ, 6 ਦੰਦ ਮੂੰਹ ਝੋਟੀ ਆ।
ਠੀਕ ਹੈ ਵੀਰੇ।
ਸੂਆ।
ਵੇਖੋ ਵੀਰ ਜੀ, ਝੋਟੀ ਦਾ ਕੱਦ ਕਾਠ ਦਿਖਾ ਦਿੰਦੇ ਆ, ਬਹੁਤ ਉੱਚੀ ਜਵਾਨ ਲੱਗਾ ਕੱਦ।
ਸੂਈ ਨੂੰ ਝੋਟੀ ਨੂੰ।
ਪੰਜਵਾਂ ਦਿਨ ਵੀਰ ਕਹਿੰਦਾ। ਵੇਖ ਲਓ ਵੀਰ ਜੀ, ਥਣ ਲੇਵਾ ਵੇਖ ਲਓ, ਥਣ ਵੇਖ ਲਓ ਵੀਰ ਜੀ, ਨੋਕ ਵਰਗਾ ਥਣ ਲੱਗਾ ਤੇ ਲੱਗਾ ਵੀ ਕੱਲਾ ਕੱਲਾ ਥਣ ਲੇਵਾ, ਓਨਾ ਹੀ ਅੱਗੇ ਨੂੰ ਤੇ ਓਨਾ ਹੀ ਪਿੱਛੇ ਨੂੰ।
ਕਿੱਥੇ ਲੇਵਾ ਵਾ?
ਹੈਗਾ ਵੀਰੇ, ਵੇਖ ਲਓ ਵੀਰ ਜੀ, ਕੁਆਲਿਟੀ ਥਣ ਲੇਵੇ ਦੀ ਬਹੁਤ ਸੋਹਣੀ ਲੱਗੀ ਝੋਟੀ ਨੂੰ। ਵੇਖੋ ਵੀਰ ਜੀ, ਫੇਸ ਕੁਆਲਿਟੀ ਦਿਖਾ, ਸਿੰਗੀ ਵੇਖੋ ਵੀਰ ਜੀ, ਉਂਗਲ ਹੀ ਮਸਾਂ ਲੰਘਦੀ ਜੋ, ਲੰਘਦੀ ਵੀਰੇ। ਵੀਰ ਜੀ, ਤੋਰੋ ਇਹਨੂੰ।
ਇਹ ਉਂਗਲੀ ਲੰਘਦੀ ਮਸਾਂ।
ਮਗਰ ਵੀਰ ਜੀ ਕੀ ਓਦਾਂ?
ਮਗਰ ਕੱਟਾ।
ਕੱਟਾ ਜੋ ਵੀਰ ਜੀ, ਕੱਟਾ ਵੇਖ ਲਓ ਬਰੀਡ ਦਾ ਜੋ। ਪੰਜਵਾਂ ਦਿਨ ਵੀਰ ਕਹਿੰਦਾ ਸੂਈ ਨੂੰ।
11-12 ਕਿਲੋ ਦੁੱਧ ਬੋਲਾ ਝੋਟੀ ਥੱਲੇ ਥੱਲੇ।
ਬੌਲਾ 12 ਲੀਟਰ ਵੀਰ ਕਹਿੰਦਾ ਤਿਆਰ ਆ। ਵੇਖੋ ਵੀਰ ਜੀ, ਕੱਦ ਕਾਠ ਵੇਖ ਲਓ ਝੋਟੀ ਦਾ, ਹੁਸਨ ਵੇਖ ਲਓ ਕਿੱਡਾ ਸੋਹਣਾ ਲੱਗਾ ਝੋਟੀ ਨੂੰ, ਤੇ ਤੋਰ ਵੇਖ ਲਓ ਵੀਰ ਜੀ ਲੱਗੀ ਝੋਟੀ ਨੂੰ। ਹਰਿਆਣੇ ਦੀ ਝੋਟੀ ਵੀਰ ਕਹਿੰਦਾ।
ਮੁੰਦਰੀ ਕਿ ਨਹੀਂ ਮੁੰਦਰੀ, ਬਾਜ ਦਾ ਬੱਚਾ।
ਹੈਗੀ ਵੀਰੇ, ਹੈਗੀ। ਵੇਖੋ ਵੀਰ ਜੀ, ਕੱਦ ਕਾਠ ਵੇਖੋ ਝੋਟੀ ਨੂੰ, ਕਿਆ ਬਾਤਾਂ, ਕਿਆ ਲੱਗਾ ਵਾ।
Face quality.
ਵੇਖੋ ਵੀਰ ਜੀ, ਫੇਸ ਕੁਆਲਿਟੀ। ਪਹਿਲਣ ਆ ਵੀਰ ਕਹਿੰਦਾ, ਪਹਿਲਣ ਸੂਈ, 6 ਦੰਦ। ਵੇਖ ਲਓ ਵੀਰ ਜੀ, ਓਨਾ ਹੀ ਥਣ ਲੇਵਾ ਅੱਗੇ ਨੂੰ ਤੇ ਓਨਾ ਹੀ ਪਿੱਛੇ ਨੂੰ ਲੱਗਾ ਵਾ।
ਐ ਬਿਲਕੁਲ ਤਾਜ਼ੀ ਸੂਈ ਹੈ ਪੰਜਵੇਂ ਦਿਨ ਦੀ।
ਠੀਕ ਹੈ ਵੀਰੇ। ਵੀਰ ਨੇ ਅੱਜ ਬੁਲਬੁਲ ਦਾ ਬੱਚਾ ਕੱਢ ਕੇ ਲਿਆਂਦਾ, ਬਹੁਤ ਸੋਹਣੀ ਝੋਟੀ ਆ। ਵੀਰ ਕਹਿੰਦਾ ਠੰਡੀ ਸੀਲ ਆ, ਭੋਲੀ ਆ। ਚਵਾਈ ਵੀਰ ਜੀ ਪੂਰੀ ਭੋਲੀ ਨਾ?
ਬਹੁਤ ਹੀ ਜ਼ਿਆਦਾ ਭੋਲੀ ਸੁੱਖ ਜੀ, ਇੱਕ ਝੋਟੀ ਦਾ ਕੱਦ ਵੇਖੋ।
ਹੈਗਾ ਵੀਰ ਜੀ, ਕੱਦ ਵੇਖ ਲਓ, ਵੀਰ ਦੇ ਬਰਾਬਰ ਜਾਂਦਿਆ ਪੂਰਾ।
ਇਹ ਪੂਰੀ ਹਾਥੀ ਜਿੱਡੀ ਝੋਟੀ ਆ।
ਹੈਗੀ ਵੀਰੇ, ਵੇਖੋ ਵੀਰ ਜੀ, ਬੱਚਾ ਵੀ ਬਰੀਡ ਦਾ ਮਗਰ।
ਕਮਾਲ ਦਾ ਲੱਗਾ ਕਿਤੇ।
ਵੇਖੋ ਵੀਰ ਜੀ।
ਵੇਖੋ ਲੇਵਾ।
ਵੀਰ ਜੀ, ਥਣ ਲੇਵਾ ਵੇਖ ਲਓ ਝੋਟੀ ਨੂੰ ਲੱਗਾ ਵਾ, ਓਨਾ ਹੀ ਅੰਦਰ ਨੂੰ ਤੇ ਓਨਾ ਹੀ ਬਾਹਰ ਨੂੰ।
ਓਨਾ ਹੀ ਗਾਂਹ ਜਾਣਾ, ਓਨਾ ਪਿਛਾਂਹ।
ਓਨਾ ਹੀ ਪਿਛਾਂਹ ਨੂੰ। ਹੈਗੀ ਵੀਰ ਜੀ ਗੱਲ।
ਬਹੁਤਾ ਨਹੀਂ, ਝੋਟੀ 14 ਦੇ 15 ਦੇ ਝੋਟੀ ਦੁੱਧ ਦਊਗੀ।
ਵੀਰ ਜੀ, 12 ਲੀਟਰ ਵੀਰ ਕਹਿੰਦਾ ਬੌਲਾ ਤਿਆਰ ਆ, ਝੋਟੀ 14-15 ਲੀਟਰ ਦੁੱਧ ਦਊਗੀ ਤਿਆਰ ਹੋ ਕੇ।
ਵੇਖੋ ਝੋਟੀ ਹੈ ਬੜੀ ਵੱਡੀ।
ਨਹੀਂ ਹੈਗੀ, ਵੇਖੋ ਵੀਰ ਜੀ, ਕੱਦ ਕਾਠ ਸੋਹਣਾ ਬਹੁਤ ਲੱਗਾ ਝੋਟੀ ਨੂੰ।
ਹਰ ਗੱਲ ਚ ਪੂਰੀ।
ਹਰ ਥਾਂ ਤੇ ਪੂਰੀ, ਖੁੰਝੀ ਨਹੀਂ ਕਿਸੇ ਪਾਸਿਓਂ ਵੀ। ਥਣ ਲੇਵਾ ਫੇਰ ਦਿਖਾ ਦਿੰਦੇ, ਵੇਖ ਲਓ, ਕੱਲਾ ਕੱਲਾ ਲੱਗਾ ਵਾ।
ਵੇਖੀ ਜਾਓ ਨਾ, ਏਦਾਂ ਇੱਕ ਮੂਰਤ ਆ ਘਰ ਵਿੱਚ।
ਹੈਗੀ ਵੀਰੇ, ਬੁਲਬੁਲ ਦਾ ਬੱਚਾ ਮੂਰਤੀ ਆ, ਵੇਖ ਲਓ।
ਮਰਗਾ ਉਂਗਲੀ ਨਹੀਂ ਲੰਘਦੀ ਸਿੰਗ ਦੇ ਵਿੱਚੋਂ।
ਵੇਖੋ ਵੀਰ ਜੀ, ਬਹੁਤ ਸੋਹਣੀ ਝੋਟੀ ਵੀਰ ਨੇ ਲਿਆਂਦੀ, ਚੰਗੀ ਆ। ਮਹਾਰਾਜ ਲਹਿਣੀਆਂ ਦਵੇ ਵੀਰ ਨੂੰ।
ਤੇ ਵੀਰ ਜੀ, ਕੀ ਮੁੱਲ ਕਰਦੇ ਆਪਾਂ ਇਹਦਾ?
ਸੁੱਖ ਜੀ, ਮੁੱਲ ਪਹਿਲਾਂ ਜਾਇਜ਼ ਹੀ ਕਰ ਦੇਣਾ।
ਹਾਂਜੀ ਵੀਰੇ।
ਝੋਟੀ 1.5 ਲੱਖ ਦੀ ਹੈਗੀ ਨਹੀਂ?
ਹੈਗੀ ਵੀਰੇ, ਹੈਗੀ, ਉਹ ਤੇ ਹੈਗੀ ਵੀਰੇ।
ਆਪਾਂ ਉਹ ਦੇਣ ਵਾਲਾ ਮੁੱਲ ਨਹੀਂ ਕਰਨਾ ਵਾ, ਦੇਣ ਵਾਲਾ ਹੀ।
ਹਾਂਜੀ ਹਾਂਜੀ।
ਝੋਟੀ ਦਾ ਮੁੱਲ ਕਰ ਲਈਏ 1.40।
ਹਾਂਜੀ।
ਹਨਾ?
ਹਾਂਜੀ ਹਾਂਜੀ।
ਹਾਂ ਨਾ, ਜਿਹੜੀ ਝੋਟੀ ਦੇਣੀ ਹੈ ਨਾ।
ਹਾਂਜੀ ਵੀਰੇ।
1,30,000 ਦੀ ਝੋਟੀ ਦਵਾਂਗੇ।
ਵੇਖੋ ਵੀਰ ਜੀ, 1,30,000 ਦੀ ਵੀਰ ਕਹਿੰਦਾ ਝੋਟੀ ਦਵਾਂਗੇ। ਝੋਟੀ ਵੀਰ ਜੀ, ਵੀਰ ਭਰਾ ਕੋਈ ਆਊਗਾ ਨਾ ਉੱਤੇ ਵੇਖੂਗਾ।
1.5 ਲੱਖ ਦੀ ਝੋਟੀ ਹੈ।
ਹੈਗੀ ਵੀਰੇ 1.5 ਲੱਖ ਦੀ, ਵੀਰ ਕਹਿੰਦਾ ਜੇ ਕੋਈ ਉੱਤੇ ਆ ਕੇ ਵੇਖੂਗਾ ਤੇ 1.5 ਲੱਖ ਦੀ ਝੋਟੀ ਹੈਗੀ ਆ।
ਹਾਂ।
ਵੇਖੋ ਵੀਰ ਜੀ, ਫੇਸ ਕੁਆਲਿਟੀ ਸੋਹਣੀ ਲੱਗੀ, ਥਣ ਲੇਵਾ ਵੀ ਚੰਗਾ ਲੱਗਾ, ਝੋਟੀ ਚੌਵੇਂ ਪਾਸਿਓਂ ਚੰਗੀ ਆ।
ਹਰ ਗੱਲ ਚ ਪੂਰੀ।
ਹਰ ਗੱਲੋਂ ਪੂਰੀ, ਖੁੰਝੀ ਨਹੀਂ ਕਿਸੇ ਪਾਸਿਓਂ ਵੀ।
ਪਤਾ ਜੀ ਸੂਈ ਪੰਜਵੇਂ ਦਿਨ।
ਹਾਂਜੀ ਵੀਰੇ।
ਹਾਂ।
ਵੀਰ ਜੀ, ਇਹ ਕਿੰਨਾ ਕਿਹਾ ਐਂਡ ਆਪਾਂ?
1,30,000 ਦੀ ਦਵਾਂਗੇ।
1 ਲੱਖ।
ਹਾਂ।
ਮਾਣ ਤਾਣ ਕਰ ਦਿਓ ਥੋੜਾ ਬਹੁਤਾ।
ਕਰ ਦਾਂਗੇ ਮਾਣ ਤਾਣ।
ਥੋੜਾ ਬਹੁਤਾ ਸਾਡਾ ਤੇ ਕਰੋ।
ਕਰ ਦੋ ਜਿੰਨਾ ਕਰਾਉਣਾ।
ਨਹੀਂ, ਕਰੋ ਆਪਣੇ ਮਾਣ ਤਾਣ ਆਪਣੇ ਪਿਆਰ ਨਾਲ।
2000 ਛੱਡ ਦਾਂਗੇ।
2000 ਵੀਰ ਕਹਿੰਦਾ ਛੱਡ ਦਾਂਗੇ। ਵੇਖੋ ਵੀਰ ਜੀ, ਵੀਰ ਨੇ ਮਾਣ ਕੀਤਾ ਵਾ। ਬਾਕੀ ਵੀਰ ਕਹਿੰਦਾ ਕੋਈ ਵੀਰ ਭਰਾ ਆਊਗਾ ਦੂਰੋਂ ਨੇੜੋਂ, ਉਹਦਾ ਹੋਰ ਮਾਣ ਤਾਣ ਹੋ ਜਾਊਗਾ। ਕੋਈ ਝੋਟੀ ਆਣ ਕੇ ਵੇਖੂਗਾ, ਆਪ ਕਹੂਗਾ ਠੀਕ ਹੈ, ਝੋਟੀ ਹੈਗੀ ਆ ਵੀਰੇ।
ਝੋਟੀ ਆਪ ਕਹੋਗੇ, ਰੁਪਈਏ ਲਵਾਓਗੀ ਕਿ?
ਲਵਾਊਗੀ ਵੀਰ ਜੀ। ਵੇਖੋ ਵੀਰ ਜੀ, ਥਣ ਲੇਵਾ ਬਹੁਤ ਸੋਹਣਾ ਹੀ ਝੋਟੀ ਨੂੰ ਲੱਗਾ ਵਾ, ਸਿੰਗੀ ਵੀ ਬਹੁਤ ਸੋਹਣੀ ਲੱਗੀ ਆ, ਕੱਦ ਕਾਠ ਬਹੁਤ ਉੱਚਾ ਲੱਗਾ ਝੋਟੀ ਨੂੰ।
ਝੋਟੀ ਕਿੱਥੇ ਆਉਂਦੀ ਹੈ?
ਹੈਗਾ ਵੀਰੇ, ਵੇਖੋ। ਠੀਕ ਹੈ ਵੀਰੇ।
ਠੀਕ ਸੁੱਖ ਜੀ।
ਵੀਰ ਜੀ, ਵੀਰ ਕੋਲ ਇੱਕੋ ਪਸ਼ੂ ਆ, ਸੂਇਆ ਵਾ, ਚਵਾ ਕੇ ਪਾਸ ਕਰਕੇ ਤਸੱਲੀ ਕਰਕੇ ਲੈ ਕੇ ਜਾਓ, ਹਨਾ ਵੀਰੇ? ਕੋਈ ਲਾਂਭੇ ਦਾ ਬਾਅਦ ਚ ਵੀਰ ਭਰਾ ਕੋਈ ਦਵੇ ਨਾ।
ਬਿਲਕੁਲ।
ਤੇ ਵੀਰ ਜੀ, ਦੱਸਿਓ ਨਾਂ, ਐਡਰੈਸ ਤੇ ਨੰਬਰ।
ਨਾਮ ਮੇਰਾ ਅਵਤਾਰ ਸਿੰਘ ਜੇ, ਪਿੰਡ ਬੋੜੇਵਾਲ ਕੰਗ।
ਹਾਂਜੀ ਵੀਰੇ।
ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਵੀਰੇ।
ਫੋਨ ਨੰਬਰ 9463526806।
ਠੀਕ ਹੈ ਵੀਰੇ।
ਹਾਂਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।